ਬੇਨਤੀ ਆ, ਕੋਈ ਇਕੱਲਾ ਬੰਦਾ ਤਸਵੀਰ ਨਾ ਲਾਵੇ।
ਦੁਖਦਾਈ ਘਟਨਾ ਹੋਈ ਹੈ ਮੌੜ ਹਲਕੇ ਦੇ ਮੌੜ ਮੰਡੀ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਸਾਡੀ ਬੱਚੀ
ਪੰਦਰਾਂ ਮਿੰਟ ਜਿਹੜੀ ਕਮੇਟੀ ਬਣਾਈ ਹੋਵੇ, ਜਿਹੜਾ ਐਡ ਹੋਣਾ ਚਾਹੁੰਦਾ, ਐਡ ਹੋ ਕੇ ਜਾ ਸਕਦਾ। ਜੇ ਮੇਰੇ ਵੀਰ ਨੇ ਬੋਲਣਾ, ਆਪਣਾ ਨਾਂ- ਨਾਮ ਲਿਖਾ ਕੇ ਇੱਥੇ ਆ ਕੇ ਬੋਲੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਲਾਪਤਾ ਹੋ ਗਈ ਹੈ ਤੇ ਸ਼ੱਕ ਦੀ ਜਿਹੜੀ ਸੂਈ ਹੈ ਉਹ ਉਸ ਪਰਿਵਾਰ ਦੇ ਤੇ ਉਸ ਮੁੰਡੇ ਤੇ ਜਾਂਦੀ ਹੈ ਜਿਹਦੇ ਨਾਲ ਉਹਦਾ ਉੱਠਣਾ ਬੈਠਣਾ ਤੇ ਜਾਣ ਪਛਾਣ ਸੀਗੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਟੀ ਮੁਰਦਾਬਾਦ!
ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪੁਲਿਸ ਜਲਦੀ ਤੋਂ ਜਲਦੀ ਇਸ ਪਰਿਵਾਰ ਜਿਹਦੀ ਬੱਚੀ ਹੈ ਉਹਨੂੰ ਇਨਸਾਫ ਦਿਵਾਇਆ ਜਾਵੇ ਤੇ ਨਾਲ ਹੀ ਜਿਹੜੇ ਇਹ ਬੜੀ ਘਟਨਾ ਵਾਪਰੀ ਹੈ ਇਹਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮੋਟੀ ਮੁਰਦਾਬਾਦ! ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ!
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਬੜੇ ਹੀ ਭਰੇ ਮਨ ਨਾਲ ਤੁਹਾਨੂੰ ਮੁਖ ਮੁਖਾਤਿਬ ਹੋ ਰਿਹਾ ਵੀ ਅੱਜ ਸਾਡੀ ਧੀ, ਸਾਡੀ ਭੈਣ ਛੋਟੀ, ਜਿਹਦੀ ਉਮਰ ਸਤਾਰਾਂ ਤੋਂ ਅਠਾਰਾਂ ਸਾਲ ਹੈ, ਜੋ ਮੌੜ ਮੰਡੀ ਦੀ ਵਸਨੀਕ ਸੀਗੀ, ਉਹ ਦੋ ਦਿਨਾਂ ਤੋਂ ਲਾਪਤਾ ਹੈ। ਪਰਿਵਾਰ ਦੇ ਦੱਸਣ ਅਨੁਸਾਰ ਉਹਨਾਂ ਨੂੰ ਸ਼ੱਕ ਹੈ ਕਿ ਉਹਦੀ ਜਿਹੜੀ ਹੱਤਿਆ ਕਰਕੇ ਉਹਦੀ ਜਿਹੜੀ ਡੈੱਡ ਬੋਡੀ ਹੈ ਉਹਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਪਿਛਲੇ ਦੋ ਦਿਨਾਂ ਤੋਂ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਦੋ ਦਿਨਾਂ ਤੋਂ ਨਿਰੰਤਰ ਮੰਡੀ ਬੰਦ ਹੈ, ਰੋਸ ਮੁਜ਼ਾਹਰੇ ਚੱਲ ਰਹੇ ਆ, ਥਾਣੇ ਦੇ ਵਿੱਚ ਪੱਕਾ ਧਰਨਾ ਚੱਲ ਰਿਹਾ। ਕੱਲ ਰਾਤ ਤੋਂ ਮੈਂ ਵੀ ਚੰਡੀਗੜ੍ਹ ਤੋਂ ਆ ਕੇ ਇੱਥੇ ਆਪਣੀ ਹਾਜ਼ਰੀ ਜਿਹੜੀ ਧਰਨੇ ਦੇ ਵਿੱਚ ਮੰਡੀ ਵਾਸੀਆਂ ਨਾਲ ਲਵਾਈ ਹੈ, ਪਰ ਹਲੇ ਵੀ ਕੋਈ ਵੀ ਦੋਸ਼ੀ ਜਿਹੜਾ ਹੈ ਉਹਨੂੰ ਫੜ ਕੇ ਕੋਈ ਲਿਖਤੀ ਰੂਪ ਵਿੱਚ ਕੋਈ ਐਫ ਆਈ ਆਰ the copy ਨਹੀਂ ਦਿੱਤੀ ਗਈ ਤੇ ਨਾ ਹੀ ਬੱਚੀ ਦਾ ਕੋਈ ਹਜੇ ਉਗ ਸੁਗ ਦੇ ਪਾਏ ਨੇ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਪਿੱਛੇ ਜੇ ਵੂਮਨਸ ਡੇ ਮਨਾ ਕੇ ਹਟੇ ਹੈ ਤੇ ਹੁਣ ਜਿਹੜੀ ਉਹ ਸਾਡੀ ਲੜਕੀ ਹੈ ਉਹਦੀ ਮਿੱਟੀ ਇਹ ਨਾ ਰੋਲਣ, ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਬਣਦੀ ਕਾਰਵਾਈ ਕਰਨ ਅਤੇ ਲੜਕੀ ਜੋ ਹੈ ਉਹਦੇ ਪਰਿਵਾਰ ਦੇ ਸਪੁਰਦ ਕੀਤੀ ਜਾਵੇ ਤਾਂ ਕਿ ਜੋ ਆਪਣੀ ਬੱਚੀ ਦੀ ਅੰਤਿਮ ਉਹ ਕਿਰਿਆ ਹੈ ਉਹਨੂੰ ਉਹ ਗਤੀਵਿਧੀ ਨਾਲ ਕਰ ਸਕਣ।
ਜਿਵੇਂ ਕਿ ਆਪਣੇ ਮਾ- ਅ, ਮਾਨ ਸਾਹਿਬ, ਆਪਣੇ ਸੀਐਮ ਆਫ ਪੰਜਾਬ ਕਹਿੰਦੇ ਹੈ ਵੀ ਸਾਰਾ ਪੰਜਾਬ ਮੇਰਾ ਪਰਿਵਾਰ, ਠੀਕ ਹੈ ਨਾ? ਅਸੀਂ ਵੀ ਉਸ ਪਰਿਵਾਰ ਦੇ ਹਿੱਸੇ ਹਾਂ। ਅੱਜ ਸਾਨੂੰ ਪੰਜਾਬ ਵਿੱਚ ਰਹਿੰਦੇ ਨੂੰ ਡਰ ਲੱਗਣ ਲੱਗ ਗਿਆ ਹੈ ਵੀ ਜੇ ਸਾਡੀਆਂ ਲੜਕੀਆਂ ਹੀ ਸੇਫ ਨਹੀਂ ਤਾਂ ਅਸੀਂ ਸਾਡੇ ਜਿਉਣ ਦਾ ਕੀ ਫਾਇਦਾ? ਅਸੀਂ ਛੇਤੀ ਤੋਂ ਛੇਤੀ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਸ ਅ, ਮਸਲੇ ਤੇ ਜਲਦੀ ਤੋਂ ਜਲਦੀ ਉਹ ਆਪਣਾ ਧਿਆਨ ਦੇਣ ਤੇ ਜਲਦੀ ਤੋਂ ਜਲਦੀ ਸਾਡੀ ਬੇਟੀ ਸਾਨੂੰ ਸੌਂਪੀ ਜਾਵੇ ਤਾਂ ਕਿ ਸਾਡੇ ਕਾਲਜ 'ਚ ਥੋੜੀ ਠੰਡ ਪਈ ਪੈ ਸਕੇ। ਅਸੀਂ ਮਾਨ ਸਾਹਿਬ, ਤੁਸੀਂ ਪਲੀਜ਼ ਪਲੀਜ਼, ਸਾਰੀ ਮੰਡੀ ਦੇਖੋ ਇਕੱਠੀ ਹੋਈ ਬੈਠੀ ਹੈ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਇੱਕ ਸਟੈਪ ਅੱਗੇ ਵਧਾਓ ਤੇ ਲੜਕੀਆਂ ਦੇ ਰਖਵਾਲੇ ਬਣੋ, ਠੀਕ ਹੈ ਨਾ? ਜੇ ਤੁਸੀਂ ਸਾਡੀ ਰੱਖਿਆ ਨਹੀਂ ਕਰੋਗੇ ਤਾਂ ਅਸੀਂ ਉਰੇ ਕਿਵੇਂ ਸੇਫ ਹੈ? ਅਸੀਂ ਅੱਜ ਪੰਜਾਬ ਦੇ ਵਿੱਚ ਸੀਐਮ ਯੋਗੀ ਆਦਿੱਤਿਆਨਾਥ ਦੀ ਐਗਜ਼ਾਮਪਲ ਦਿੰਨੇ ਆ ਵੀ ਉਹਨਾਂ ਨੇ ਕਿੰਨੀ ਉੱਥੇ ਮੰਨ ਲਓ ਕੀਤਾ ਹੋਇਆ। ਤੁਸੀਂ ਵੀ ਪਲੀਜ਼ ਹਾਰਡ ਸਟੈਪ ਚੱਕੋ, ਨਹੀਂ ਤਾਂ ਪੰਜਾਬ ਰਹਿਣ ਯੋਗ ਨਹੀਂ ਰਹੇਗਾ। ਸਾਡੀ ਬੇਨਤੀ ਹੈ, ਅਸੀਂ ਬਹੁਤ ਭਰੇ ਤੇ ਦੁਖੀ ਮਨ ਨਾਲ ਤੁਹਾਨੂੰ ਬੇਨਤੀ ਕਰ ਰਹੇ ਹਾਂ। ਚੌਂਕ ਬੰਦ ਕਰਨ ਨੂੰ ਸਾਡਾ ਜੀ ਨਹੀਂ ਕਰਦਾ, ਪਰ ਅਸੀਂ ਮਰ ਗਏ, ਅੱਜ ਮਰ ਗਏ। ਬੇਨਤੀ ਹੈ, ਇਹਨੂੰ ਕਬੂਲ ਕਰਿਓ, ਬੇਨਤੀ ਹੈ ਜੀ।